ਅੱਜ ਦੇ ਦਿਨ ਦੀ ਸਭ ਤੋਂ ਸੋਹਣੀ ਵੀਡੀਓ ਹੈ ਇਹ, ਜਿਹੜੀ ਜਿਸ ਵੀਡੀਓ ਬਾਰੇ ਅੱਜ ਮੈਂ ਤੁਹਾਡੇ ਨਾਲ ਗੱਲਬਾਤ ਕਰਨ ਲੱਗਾ। ਤੁਸੀਂ ਆਪ ਦੇ YouTube, Facebook ਤੇ Insta ਤੇ ਇਸ ਵੀਡੀਓ ਨੂੰ ਬਹੁਤ ਵੇਖ ਲਿਆ ਹੋਣਾ। ਜੇ ਨਹੀਂ ਵੀ ਵੇਖਿਆ, ਜਿਨ੍ਹਾਂ ਲੋਕਾਂ ਨੇ ਨਹੀਂ ਵੇਖਿਆ ਜਾਂ ਵੇਖ ਲਿਆ, ਇੱਕ ਵਾਰ ਹੋਰ ਵੇਖ ਕੇ ਬਾਬੇ ਦਾ ਸ਼ੁਕਰ ਕਰ ਦਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਲੋਕਾਂ ਦੇ ਚਿਹਰੇ ਤੇ ਖੁਸ਼ੀ ਮਿਲ ਸਕੇ। ਪੰਜਾਬ ਦਾ ਇੱਕ ਪਰਿਵਾਰ, ਜਿਸ ਪਰਿਵਾਰ ਵਿੱਚ ਮੱਝ ਜਿਹੜੀ ਸੂਈ ਹੁੰਦੀ ਹੈ ਉਸ ਦੀ ਅਚਾਨਕ ਮੌਤ ਹੋ ਜਾਂਦੀ ਹੈ। ਪਰਿਵਾਰ ਬੇਹੱਦ ਗਰੀਬ, ਪਿਤਾ ਨੂੰ ਪੀਲੀਆ ਹੋਇਆ, ਚਾਰ ਪੰਜ ਛੋਟੀ ਛੋਟੀ ਕੁੜੀਆਂ ਨੇ। ਕੁੜੀਆਂ ਇੰਨੀਆਂ ਮਾਸੂਮ ਨੇ ਕਿ ਜਦੋਂ ਉਹਨਾਂ ਦੀ ਖਬਰ ਬਾਹਰ ਆਈ, ਰੋਂਦੀਆਂ ਪਈਆਂ ਸਨ ਕਿ ਸਾਡੇ ਘਰੇ ਜਿਹੜੀ ਇਕਲੌਤੀ ਖੁਸ਼ੀ ਆਣੀ ਸੀ, ਸਾਡੀ ਮੱਝ ਮੱਝ ਜਿਹੜੀ ਹੈ ਉਹ ਸੂਣ ਵਾਲੀ ਸੀਗੀ, ਜਿਹੜਾ ਉਹਦਾ ਵੱਛਾ ਆਂਦਾ ਉਸ ਨੂੰ ਵੇਚ ਕੇ ਅਸੀਂ ਆਪਣੇ ਘਰ ਦਾ ਕੰਮ ਕਰਾਂਦੇ, ਕੋਈ ਵਧੀਆ ਟਾਈਮ ਦਾ ਦੋ ਟਾਈਮ ਦਾ ਖਾਣਾ ਖਾ ਸਕਦੇ ਸੀ। ਉਸ ਪਰਿਵਾਰ ਦਾ ਉਸ ਵੇਲੇ ਬੁਰਾ ਹਾਲ ਸੀ ਜਦੋਂ ਉਹਨਾਂ ਦੀ ਸੂਣ ਵਾਲੀ ਮੱਝ ਨੂੰ ਸੱਪ ਨੇ ਵੱਢ ਲਿਆ ਸੀ। ਮੱਝ ਦੀ ਮੌਤ ਹੋ ਗਈ। ਮੌਤ ਹੋਣ ਤੋਂ ਬਾਅਦ ਪਰਿਵਾਰ ਇੰਨਾ ਰੋਇਆ ਕਿ ਉਹਨਾਂ ਪਰਿਵਾਰ ਦੀ, ਉਹਨਾਂ ਬੱਚਿਆਂ ਦੀ ਰੋਣ ਦੀ ਆਵਾਜ਼ ਪਹੁੰਚ ਗਈ ਬਾਹਰਲੇ ਮੁਲਕਾਂ ਤੱਕ ਵੀ। ਵੀਡੀਓ ਇੰਨੀ ਵਾਇਰਲ ਹੋਈ ਕਿ ਇਟਲੀ ਤੱਕ ਜਦੋਂ ਵੀਡੀਓ ਪਹੁੰਚੀ, ਇਟਲੀ ਵਿੱਚ ਰਹਿਣ ਵਾਲੇ ਇੱਕ ਐਨ ਆਰ ਆਈ ਵੀਰ ਨੇ, ਇੱਕ ਪੰਜਾਬੀ ਮੁੰਡੇ ਨੇ ਉਸ ਪਰਿਵਾਰ ਦੀ ਮਦਦ ਕਰਨ ਦਾ ਬੇੜਾ ਚੁੱਕਿਆ। ਬੇੜਾ ਇਹ ਚੁੱਕਿਆ ਕਿ ਪਰਿਵਾਰ ਨਾਲ ਕੋਈ ਗੱਲਬਾਤ ਨਹੀਂ ਕੀਤੀ, ਸਿੱਧਾ ਮੌਕੇ ਤੇ ਜਿਹੜੀਆਂ ਜਿਹੜੀ ਮੱਝ ਉਹਨਾਂ ਦੀ ਮਰ ਚੁੱਕੀ ਦੀ ਮਰ ਚੁੱਕੀ ਸੀ ਤੇ ਜਿਹੜਾ ਉਸਦਾ ਬੱਚਾ ਪੈਦਾ ਹੋਣਾ ਸੀ, ਯਾਨੀ ਜਿਹੜਾ ਵੱਛਾ ਹੋਣਾ ਸੀਗਾ, ਸਿੱਧੇ ਸਿੱਧੀ ਇਹ ਦੋਵੇਂ ਦੋਵੇਂ ਸ਼ਈਆਂ ਪਰਿਵਾਰ ਨੂੰ ਪਹੁੰਚਾ ਦਿੱਤੀਆਂ ਆਪਦੇ ਪਰਿਵਾਰ ਆਪਦੇ ਪਰਿਵਾਰ ਵਾਲਿਆਂ ਨੂੰ ਕਹਿ ਕੇ। ਲੋਕੀ ਕਹਿੰਦੇ ਨੇ ਨਾ ਕਿ ਸਾਡੇ ਜਿਹੜੇ ਬਾਹਰ ਮੁਲਕਾਂ 'ਚ ਪੰਜਾਬੀ ਮੁੰਡੇ ਕੁੜੀਆਂ ਜਾਂਦੇ ਨੇ, ਉਹ ਫਿਰ ਉਹਨਾਂ ਮੁਲਕਾਂ ਦੀ ਹੋ ਕੇ ਰਹਿ ਜਾਂਦੇ ਨੇ। ਆਹ ਉਦਾਹਰਣ ਆ ਐਨ ਆਰ ਆਈ ਵੀਰ ਦੀ ਉਦਾਹਰਣ, ਇਟਲੀ ਵਾਲੇ ਦੀ ਉਦਾਹਰਣ, ਉਹਨਾਂ ਲੋਕਾਂ ਦੇ ਮੂੰਹ ਤੇ ਇੱਕ ਤਮਾਚਾ ਜਿਹੜੇ ਕਹਿੰਦੇ ਨੇ ਕਿ ਪੰਜਾਬੀ ਜੇਕਰ ਪੰਜਾਬ ਤੋਂ ਬਾਹਰ ਚੱਲ ਜੇ ਉਹ ਫਿਰ ਪੰਜਾਬੀ ਦਾ ਨਹੀਂ ਰਹਿੰਦਾ, ਉਹ ਪੰਜਾਬੀ ਲੋਕਾਂ ਦਾ ਨਹੀਂ ਰਹਿੰਦਾ, ਉਹ ਪੰਜਾਬ ਵਾਲਿਆਂ ਦਾ ਨਹੀਂ ਰਹਿੰਦਾ, ਉਹ ਐਨ ਆਰ ਆਈ ਬਣ ਕੇ ਹੋਰਨਾਂ ਮੁਲਕਾਂ ਦਾ ਹੋ ਜਾਂਦਾ। ਕਿ ਇਸ ਐਨ ਆਰ ਆਈ ਵੀਰ ਨੇ ਜਦੋਂ ਮਦਦ ਕੀਤੀ, ਪਰਿਵਾਰ ਦੇ ਚਿਹਰੇ ਤੇ ਤੁਸੀਂ ਖੁਸ਼ੀ ਵੇਖ ਸਕਦੇ ਹੋ, ਕਿੰਨੀਆਂ ਖੁਸ਼ ਨੇ ਉਹ ਕੁੜੀਆਂ ਜਿਨ੍ਹਾਂ ਦੀ ਸ਼ਾਇਦ ਜ਼ਿੰਦਗੀ ਵਿੱਚ ਖੁਸ਼ੀਆਂ ਗਵਾਚ ਚੁੱਕੀਆਂ ਸਨ। ਕਿੰਨਾ ਖੁਸ਼ ਹੈ ਉਹ ਬਾਪ ਆਪਣੇ ਧੀਆਂ ਦੇ ਚਿਹਰੇ ਤੇ ਖੁਸ਼ੀ ਵੇਖ ਕੇ। ਹਾਲਾਂਕਿ ਬੇਬਸ ਜ਼ਰੂਰ ਹੈ, ਬਿਮਾਰ ਚੱਲਦਾ ਪਿਆ, ਪਰ ਜਿਹੜੀ ਖੁਸ਼ੀ ਉਸ ਪਰਿਵਾਰ ਨੂੰ ਇਹ ਹੁਣ ਸਮੇਂ ਵਾਸਤੇ ਮਿਲੀ ਹੈ, ਇਹ ਕਿੰਨੀ ਦੇਖਣ ਨੂੰ ਵੀ ਕਿੰਨੀ ਸੋਹਣੀ ਲੱਗਦੀ ਹੈ। ਸੋਹਣੀ ਵੀ ਕਿਉਂ ਨਾ ਲੱਗੇ, ਕਿਉਂਕਿ ਜਦੋਂ ਕੋਈ ਕਿਸੇ ਦੀ ਘਰ ਦੀ ਧੀ ਰੋਂਦੀ ਹੈ ਤਾਂ ਹਰ ਬੰਦੇ ਨੂੰ ਇਹੀ ਲੱਗਦਾ ਕਿ ਉਹ ਉਹਦੀ ਆਪ ਦੀ ਧੀ ਹੈ, ਤੇ ਆਪ ਦੀ ਧੀ ਸਮਝ ਕੇ ਹੀ ਉਸ ਐਨ ਆਰ ਆਈ ਵੀਰ ਨੇ ਮਦਦ ਕਰਨ ਦਾ ਬੇੜਾ ਚੁੱਕਿਆ। ਬੇੜਾ ਵੀ ਇਸ ਤਰੀਕੇ ਨਾਲ ਚੁੱਕਿਆ ਕਿ ਸਿੱਧੇ ਸਿੱਧੇ ਗੱਲਬਾਤ ਉਸ ਪਰਿਵਾਰ ਨਾਲ ਕੋਈ ਨਹੀਂ ਕੀਤੀ, ਪੀੜਤ ਪਰਿਵਾਰ ਨਾਲ ਕੋਈ ਗੱਲਬਾਤ ਨਹੀਂ ਕੀਤੀ। ਆਪਦੇ ਘਰੇ ਆਪਦੇ ਚਾਚੇ ਨੂੰ ਫੋਨ ਲਾਇਆ ਤੇ ਇੱਕੋ ਗੱਲ ਕਹੀ ਗੁਰਦਾਸਪੁਰ ਵਾਲੇ ਚਾਚੇ ਨੂੰ ਕਿ ਭਾਈ ferozpur ਦੇ ਪਿੰਡ ਜਾ ਕੇ ਉਸ ਪਰਿਵਾਰ ਦੀ ਮਦਦ ਕੀਤੀ ਜਾਵੇ। ਪਰਿਵਾਰ ਦਾ ਜੇਕਰ ਕੋਈ ਘਰ ਦਾ ਵੀ ਕੰਮ ਹੈ, ਇਹ ਵੀ ਲੋਕਾਂ ਨੂੰ ਅਪੀਲ ਕੀਤੀ ਜਾਵੇ ਕਿ ਜੇਕਰ ਪਰਿਵਾਰ ਦੇ ਹੋਰ ਅਸੀਂ ਆਮ ਲੋਕ ਜਿਹੜੇ ਲੋਕ ਸੌਖੇ ਨੇ, ਜੇਕਰ ਉਸ ਪਰਿਵਾਰ ਨੂੰ ਥੋੜ੍ਹਾ ਸੌਖਾ ਕਰ ਸਕਦੇ ਹਾਂ ਤਾਂ ਪਰਿਵਾਰ ਨੂੰ ਸੌਖਾ ਕਰਨ ਵਿੱਚ ਅੱਗੇ ਆਉਣ, ਥੋੜ੍ਹੀ ਪੈਸੇ ਧੇਲੇ ਦੀ ਮਦਦ ਕਰਨ। ਉਹੀ ਕੀਤੀ ਇਟਲੀ ਵਾਲੇ ਬੰਦੇ ਨੇ, ਆਪਦੇ ਪਰਿਵਾਰ ਨਾਲ ਗੱਲ ਕੀਤੀ ਗੁਰਦਾਸਪੁਰ, ਜੋ ferozpur ਦੇ ਪਿੰਡ ਲੈ ਕੇ ਪਹੁੰਚੇ ਇੱਕ ਮੱਝ ਤੇ ਨਾਲ ਉਸ ਦਾ ਵੱਛਾ ਜਿਹੜਾ ਉਸ ਪਰਿਵਾਰ ਨੂੰ ਸੌਂਪ ਦਿੱਤਾ।
ਪੁੱਤ, ਮੱਝ ਮਿਲ ਗਈ ਤੇ ਕੀ ਕਹਿਣਾ?
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਵੀਰਾਂ ਨੇ ਸਾਡੀ ਇਸ ਮੱਝ ਲੈ ਕੇ ਦਿੱਤੀ ਹੈ ਸਾਨੂੰ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਰੱਬ ਉਹਨਾਂ ਨੂੰ ਚੜ੍ਹਦੀ ਉਮਰ ਅ, ਕਲਾ ਵਿੱਚ ਰੱਖੇ, ਉਹਨਾਂ ਦੀ ਕਮਾਈ 'ਚ ਬਰਕਤ ਪਾਵੇ। ਉਹ ਇਵੇਂ ਹੀ ਸਾ- ਹੋਰ ਜਿਹੜੇ ਗਰੀਬ ਪਰਿਵਾਰ ਨੇ, ਉਹਨਾਂ ਦੀ ਬਾਂਹ ਜਿਹੜੀ ਫੜਦੇ ਰਹਿਣ ਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਪੁੱਤ, ਇਹਨਾਂ ਨੇ ਪਹਿਲਾਂ ਫੋਨ ਕੀਤਾ ਸੀ ਤੁਹਾਨੂੰ? ਕਿੱਥੋਂ ਕਿੱਥੋਂ ਆਦੇ ਨੇ?
ਹਾਂ, ਹਾਂਜੀ, ਕੀਤਾ ਸੀਗਾ। ਇਹ ਵੀਰ ਨੇ ਸਾਨੂੰ ਮੱਝ ਲੈ ਕੇ ਉਹਦੀ ਵੀਡੀਓ ਬਣਾ ਕੇ ਫਿਰ ਕੀਤਾ ਸੀ ਵੀ ਤੁਹਾਨੂੰ ਮੱਝ ਪਸੰਦ ਹੈ ਤੇ ਸਾਨੂੰ ਦੱਸ ਦਿਓ, ਨਹੀਂ ਤਾਂ ਅਸੀਂ ਹੋਰ ਵੇਖ ਲਾਂਗੇ। ਅਸੀਂ ਕਿਹਾ ਨਹੀਂ, ਸਾਨੂੰ ਮੱਝ ਪਸੰਦ ਹੈ, ਸਾਡੀ ਬੂਟਾ ਵਰਗੀ ਇਹ ਮੱਝ ਹੈ, ਅਸੀਂ ਇਹੀ ਲੈਣੀ ਹੈ।
ਇਹ ਕਿੱਥੋਂ ਆਏ ਨੇ ਪਤਾ?
ਇਹ ਗੁਰਦਾਸਪੁਰ ਤੋਂ ਆਏ ਨੇ। ਉਹਨਾਂ ਦੇ ਫਾਦਰ ਸਾਹਿਬ, ਉਹਨਾਂ ਨੇ ਕਿਹਾ ਸੀ ਮੇਰੇ ਫਾਦਰ ਸਾਹਿਬ ਛੱਡ ਕੇ ਜਾਣਗੇ, ਨਾਲ ਕੁਛ ਹੋਰ ਮੈਂਬਰ ਆਣਗੇ। ਉਹ ਅੱਜ ਆਣ ਕੇ ਸਾਨੂੰ ਜਿਹੜੀ ਮੱਝ ਹੈ ਦੇ ਚੱਲੇ ਨੇ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹੁਣ ਖੁਸ਼ ਖੁਸ਼ੀ ਹੁਣ?
ਹਾਂਜੀ।
ਪੁੱਤ, ਮੱਝ ਜਿਹੜੀ ਤੁਹਾਡੀ ਸੱਪ ਲੜ ਕੇ ਮਰੀ ਸੀ, ਉਸ ਤੋਂ ਬਾਅਦ ਦੇ ਵਿੱਚ ਅੱਜ ਮੱਝ ਮਿਲ ਗਈ ਤੇ ਕੀ ਕਹਿਣਾ ਹੈ?
ਹਾਂਜੀ। ਅਸੀਂ ਬਹੁਤ ਖੁਸ਼ ਹਾਂ। ਜਿਹੜੇ ਵੀਰਾਂ ਨੇ ਸਾਨੂੰ ਮੱਝ ਦਿੱਤੀ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਰੱਬ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਐਨ ਆਰ ਆਈ ਵੀਰਾਂ ਨੇ ਵੀ ਸਾਡੀ ਮਦਦ ਕੀਤੀ, ਰੱਬ ਉਹਨਾਂ ਨੂੰ ਵੀ ਉਮਰਾਂ ਬਖਸ਼ੇ, ਰੱਬ ਚੜ੍ਹਦੀ ਕਲਾ ਵਿੱਚ ਉਹਨਾਂ ਰੱਖੇ ਤੇ ਉਹਨਾਂ ਦੀ ਕਮਾਈ ਵਿੱਚ ਬਰਕਤਾਂ ਪਾਵੇ। ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ।
ਤੇ ਪੁੱਤ, ਮੱਝ ਸੋਹਣੀ?
ਹਾਂਜੀ।
ਤੇ ਨਾਂ ਕਹਿੰਦੇ ਰੱਖਣਾ, ਨਾਮ ਕੀ ਰੱਖਣਾ?
ਅਸੀਂ ਮੱਝ ਦਾ ਨਾਂ ਬੂਟਾ ਰੱਖਿਆ ਤੇ ਉਹਦੀ ਧੀ ਦਾ ਨਾਮ ਰੱਖਿਆ ਸੋਨਾ।
ਬੂਟਾ ਕਿਉਂ ਰੱਖਿਆ ਨਾ?
ਬੂਟਾ, ਸਾਡੀ ਮੱਝ ਪਹਿਲਾਂ ਹੀ ਮਰ ਚੁੱਕੀ ਸੀ ਤੇ ਹੁਣ ਸਾਨੂੰ ਦੁਬਾਰਾ ਮੱਝ ਮਿਲ ਚੁੱਕੀ ਹੈ, ਇਸ ਲਈ ਉਹਦਾ ਨਾਂ ਵੀ ਅਸੀਂ ਬੂਟਾ ਰੱਖਿਆ।
ਬੂਟਾ। ਕੀ ਨਾਂ ਕੀ ਪੁੱਤ?
ਮਨਦੀਪ ਕੌਰ।
ਅੱਜ ਦੇ ਦਿਨ ਦੀ ਸਭ ਤੋਂ ਸੋਹਣੀ ਵੀਡੀਓ ਹੈ ਇਹ ਜਿਹੜੀ ਜਿਸ ਵੀਡੀਓ ਬਾਰੇ ਅੱਜ ਮੈਂ ਤੁਹਾਡੇ ਨਾਲ ਗੱਲਬਾਤ ਕਰਨ ਲੱਗਾ। ਤੁਸੀਂ ਆਪ ਦੇ YouTube, Facebook ਤੇ Insta ਤੇ ਇਸ ਵੀਡੀਓ ਨੂੰ ਬਹੁਤ ਵੇਖ ਲਿਆ ਹੋਣਾ। ਜੇ ਨਹੀਂ ਵੀ ਵੇਖਿਆ, ਜਿਨ੍ਹਾਂ ਲੋਕਾਂ ਨੇ ਨਹੀਂ ਵੇਖਿਆ ਜਾਂ ਵੇਖ ਲਿਆ, ਇੱਕ ਵਾਰ ਹੋਰ ਵੇਖ ਕੇ ਬਾਬੇ ਦਾ ਸ਼ੁਕਰ ਕਰ ਦਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਲੋਕਾਂ ਦੇ ਚਿਹਰੇ ਤੇ ਖੁਸ਼ੀ ਮਿਲ ਸਕੇ। ਪੰਜਾਬ ਦਾ ਇੱਕ ਪਰਿਵਾਰ, ਜਿਸ ਪਰਿਵਾਰ ਵਿੱਚ ਮੱਝ ਜਿਹੜੀ ਸੂਈ ਹੁੰਦੀ ਹੈ ਉਸ ਦੀ ਅਚਾਨਕ ਮੌਤ ਹੋ ਜਾਂਦੀ ਹੈ। ਪਰਿਵਾਰ ਬੇਹੱਦ ਗਰੀਬ, ਪਿਤਾ ਨੂੰ ਪੀਲੀਆ ਹੋਇਆ, ਚਾਰ ਪੰਜ ਛੋਟੀ ਛੋਟੀ ਕੁੜੀਆਂ ਨੇ। ਕੁੜੀਆਂ ਇੰਨੀਆਂ ਮਾਸੂਮ ਨੇ ਕਿ ਜਦੋਂ ਉਹਨਾਂ ਦੀ ਖਬਰ ਬਾਹਰ ਆਈ, ਰੋਂਦੀਆਂ ਪਈਆਂ ਸਨ ਕਿ ਸਾਡੇ ਘਰੇ ਜਿਹੜੀ ਇਕਲੌਤੀ ਖੁਸ਼ੀ ਆਣੀ ਸੀ, ਸਾਡੀ ਮੱਝ ਮੱਝ ਜਿਹੜੀ ਹੈ ਉਹ ਸੂਣ ਵਾਲੀ ਸੀਗੀ, ਜਿਹੜਾ ਉਹਦਾ ਵੱਛਾ ਆਂਦਾ ਉਸ ਨੂੰ ਵੇਚ ਕੇ ਅਸੀਂ ਆਪਣੇ ਘਰ ਦਾ ਕੰਮ ਕਰਾਂਦੇ, ਕੋਈ ਵਧੀਆ ਟਾਈਮ ਦਾ ਦੋ ਟਾਈਮ ਦਾ ਖਾਣਾ ਖਾ ਸਕਦੇ ਸੀ। ਉਸ ਪਰਿਵਾਰ ਦਾ ਉਸ ਵੇਲੇ ਬੁਰਾ ਹਾਲ ਸੀ ਜਦੋਂ ਉਹਨਾਂ ਦੀ ਸੂਣ ਵਾਲੀ ਮੱਝ ਨੂੰ ਸੱਪ ਨੇ ਵੱਢ ਲਿਆ ਸੀ। ਮੱਝ ਦੀ ਮੌਤ ਹੋ ਗਈ। ਮੌਤ ਹੋਣ ਤੋਂ ਬਾਅਦ ਪਰਿਵਾਰ ਇੰਨਾ ਰੋਇਆ ਕਿ ਉਹਨਾਂ ਪਰਿਵਾਰ ਦੀ, ਉਹਨਾਂ ਬੱਚਿਆਂ ਦੀ ਰੋਣ ਦੀ ਆਵਾਜ਼ ਪਹੁੰਚ ਗਈ ਬਾਹਰਲੇ ਮੁਲਕਾਂ ਤੱਕ ਵੀ। ਵੀਡੀਓ ਇੰਨੀ ਵਾਇਰਲ ਹੋਈ ਕਿ ਇਟਲੀ ਤੱਕ ਜਦੋਂ ਵੀਡੀਓ ਪਹੁੰਚੀ, ਇਟਲੀ ਵਿੱਚ ਰਹਿਣ ਵਾਲੇ ਇੱਕ ਐਨ ਆਰ ਆਈ ਵੀਰ ਨੇ, ਇੱਕ ਪੰਜਾਬੀ ਮੁੰਡੇ ਨੇ ਉਸ ਪਰਿਵਾਰ ਦੀ ਮਦਦ ਕਰਨ ਦਾ ਬੇੜਾ ਚੁੱਕਿਆ।
ਬੇੜਾ ਇਹ ਚੁੱਕਿਆ ਕਿ ਪਰਿਵਾਰ ਨਾਲ ਕੋਈ ਗੱਲਬਾਤ ਨਹੀਂ ਕੀਤੀ, ਸਿੱਧਾ ਮੌਕੇ ਤੇ ਜਿਹੜੀਆਂ ਜਿਹੜੀ ਮੱਝ ਉਹਨਾਂ ਦੀ ਮਰ ਚੁੱਕੀ ਦੀ ਮਰ ਚੁੱਕੀ ਸੀ ਤੇ ਜਿਹੜਾ ਉਸਦਾ ਬੱਚਾ ਪੈਦਾ ਹੋਣਾ ਸੀ, ਯਾਨੀ ਜਿਹੜਾ ਵੱਛਾ ਹੋਣਾ ਸੀਗਾ, ਸਿੱਧੇ ਸਿੱਧੀ ਇਹ ਦੋਵੇਂ ਦੋਵੇਂ ਸ਼ਈਆਂ ਪਰਿਵਾਰ ਨੂੰ ਪਹੁੰਚਾ ਦਿੱਤੀਆਂ ਆਪਦੇ ਪਰਿਵਾਰ ਆਪਦੇ ਪਰਿਵਾਰ ਵਾਲਿਆਂ ਨੂੰ ਕਹਿ ਕੇ। ਲੋਕੀ ਕਹਿੰਦੇ ਨੇ ਨਾ ਕਿ ਸਾਡੇ ਜਿਹੜੇ ਬਾਹਰ ਮੁਲਕਾਂ 'ਚ ਪੰਜਾਬੀ ਮੁੰਡੇ ਕੁੜੀਆਂ ਜਾਂਦੇ ਨੇ, ਉਹ ਫਿਰ ਉਹਨਾਂ ਮੁਲਕਾਂ ਦੀ ਹੋ ਕੇ ਰਹਿ ਜਾਂਦੇ ਨੇ। ਆਹ ਉਦਾਹਰਣ ਆ ਐਨ ਆਰ ਆਈ ਵੀਰ ਦੀ ਉਦਾਹਰਣ, ਇਟਲੀ ਵਾਲੇ ਦੀ ਉਦਾਹਰਣ, ਉਹਨਾਂ ਲੋਕਾਂ ਦੇ ਮੂੰਹ ਤੇ ਇੱਕ ਤਮਾਚਾ ਜਿਹੜੇ ਕਹਿੰਦੇ ਨੇ ਕਿ ਪੰਜਾਬੀ ਜੇਕਰ ਪੰਜਾਬ ਤੋਂ ਬਾਹਰ ਚੱਲ ਜੇ ਉਹ ਫਿਰ ਪੰਜਾਬੀ ਦਾ ਨਹੀਂ ਰਹਿੰਦਾ, ਉਹ ਪੰਜਾਬੀ ਲੋਕਾਂ ਦਾ ਨਹੀਂ ਰਹਿੰਦਾ, ਉਹ ਪੰਜਾਬ ਵਾਲਿਆਂ ਦਾ ਨਹੀਂ ਰਹਿੰਦਾ, ਉਹ ਐਨ ਆਰ ਆਈ ਬਣ ਕੇ ਹੋਰਨਾਂ ਮੁਲਕਾਂ ਦਾ ਹੋ ਜਾਂਦਾ। ਕਿ ਇਸ ਐਨ ਆਰ ਆਈ ਵੀਰ ਨੇ ਜਦੋਂ ਮਦਦ ਕੀਤੀ, ਪਰਿਵਾਰ ਦੇ ਚਿਹਰੇ ਤੇ ਤੁਸੀਂ ਖੁਸ਼ੀ ਵੇਖ ਸਕਦੇ ਹੋ, ਕਿੰਨੀਆਂ ਖੁਸ਼ ਨੇ ਉਹ ਕੁੜੀਆਂ ਜਿਨ੍ਹਾਂ ਦੀ ਸ਼ਾਇਦ ਜ਼ਿੰਦਗੀ ਵਿੱਚ ਖੁਸ਼ੀਆਂ ਗਵਾਚ ਚੁੱਕੀਆਂ ਸਨ। ਕਿੰਨਾ ਖੁਸ਼ ਹੈ ਉਹ ਬਾਪ ਆਪਣੇ ਧੀਆਂ ਦੇ ਚਿਹਰੇ ਤੇ ਖੁਸ਼ੀ ਵੇਖ ਕੇ। ਹਾਲਾਂਕਿ ਬੇਬਸ ਜ਼ਰੂਰ ਹੈ, ਬਿਮਾਰ ਚੱਲਦਾ ਪਿਆ, ਪਰ ਜਿਹੜੀ ਖੁਸ਼ੀ ਉਸ ਪਰਿਵਾਰ ਨੂੰ ਇਹ ਹੁਣ ਸਮੇਂ ਵਾਸਤੇ ਮਿਲੀ ਹੈ, ਇਹ ਕਿੰਨੀ ਦੇਖਣ ਨੂੰ ਵੀ ਕਿੰਨੀ ਸੋਹਣੀ ਲੱਗਦੀ ਹੈ। ਸੋਹਣੀ ਵੀ ਕਿਉਂ ਨਾ ਲੱਗੇ, ਕਿਉਂਕਿ ਜਦੋਂ ਕੋਈ ਕਿਸੇ ਦੀ ਘਰ ਦੀ ਧੀ ਰੋਂਦੀ ਹੈ ਤਾਂ ਹਰ ਬੰਦੇ ਨੂੰ ਇਹੀ ਲੱਗਦਾ ਕਿ ਉਹ ਉਹਦੀ ਆਪ ਦੀ ਧੀ ਹੈ, ਤੇ ਆਪ ਦੀ ਧੀ ਸਮਝ ਕੇ ਹੀ ਉਸ ਐਨ ਆਰ ਆਈ ਵੀਰ ਨੇ ਮਦਦ ਕਰਨ ਦਾ ਬੇੜਾ ਚੁੱਕਿਆ। ਬੇੜਾ ਵੀ ਇਸ ਤਰੀਕੇ ਨਾਲ ਚੁੱਕਿਆ ਕਿ ਸਿੱਧੇ ਸਿੱਧੇ ਗੱਲਬਾਤ ਉਸ ਪਰਿਵਾਰ ਨਾਲ ਕੋਈ ਨਹੀਂ ਕੀਤੀ, ਪੀੜਤ ਪਰਿਵਾਰ ਨਾਲ ਕੋਈ ਗੱਲਬਾਤ ਨਹੀਂ ਕੀਤੀ। ਆਪਦੇ ਘਰੇ ਆਪਦੇ ਚਾਚੇ ਨੂੰ ਫੋਨ ਲਾਇਆ ਤੇ ਇੱਕੋ ਗੱਲ ਕਹੀ ਗੁਰਦਾਸਪੁਰ ਵਾਲੇ ਚਾਚੇ ਨੂੰ ਕਿ ਭਾਈ ferozpur ਦੇ ਪਿੰਡ ਜਾ ਕੇ ਉਸ ਪਰਿਵਾਰ ਦੀ ਮਦਦ ਕੀਤੀ ਜਾਵੇ। ਪਰਿਵਾਰ ਦਾ ਜੇਕਰ ਕੋਈ ਘਰ ਦਾ ਵੀ ਕੰਮ ਹੈ, ਇਹ ਵੀ ਲੋਕਾਂ ਨੂੰ ਅਪੀਲ ਕੀਤੀ ਜਾਵੇ ਕਿ ਜੇਕਰ ਪਰਿਵਾਰ ਦੇ ਹੋਰ ਅਸੀਂ ਆਮ ਲੋਕ ਜਿਹੜੇ ਲੋਕ ਸੌਖੇ ਨੇ, ਜੇਕਰ ਉਸ ਪਰਿਵਾਰ ਨੂੰ ਥੋੜ੍ਹਾ ਸੌਖਾ ਕਰ ਸਕਦੇ ਹਾਂ ਤਾਂ ਪਰਿਵਾਰ ਨੂੰ ਸੌਖਾ ਕਰਨ ਵਿੱਚ ਅੱਗੇ ਆਉਣ, ਥੋੜ੍ਹੀ ਪੈਸੇ ਧੇਲੇ ਦੀ ਮਦਦ ਕਰਨ। ਉਹੀ ਕੀਤੀ ਇਟਲੀ ਵਾਲੇ ਬੰਦੇ ਨੇ, ਆਪਣੇ ਪਰਿਵਾਰ ਨਾਲ ਗੱਲ ਕੀਤੀ ਗੁਰਦਾਸਪੁਰ, ਜੋ ferozpur ਦੇ ਪਿੰਡ ਲੈ ਕੇ ਪਹੁੰਚੇ ਇੱਕ ਮੱਝ ਤੇ ਨਾਲ ਉਸ ਦਾ ਵੱਛਾ ਜਿਹੜਾ ਉਸ ਪਰਿਵਾਰ ਨੂੰ ਸੌਂਪ ਦਿੱਤਾ।
ਪੁੱਤ ਮੱਝ ਮਿਲ ਗਈ ਤੇ ਕੀ ਕਹਿਣਾ?
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਵੀਰਾਂ ਨੇ ਸਾਡੀ ਇਸ ਮੱਝ ਲੈ ਕੇ ਦਿੱਤੀ ਹੈ ਸਾਨੂੰ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਰੱਬ ਉਹਨਾਂ ਨੂੰ ਚੜ੍ਹਦੀ ਉਮਰ ਕਲਾ ਵਿੱਚ ਰੱਖੇ, ਉਹਨਾਂ ਦੀ ਕਮਾਈ 'ਚ ਬਰਕਤ ਪਾਵੇ। ਉਹ ਇਵੇਂ ਹੀ ਸਾ- ਹੋਰ ਜਿਹੜੇ ਗਰੀਬ ਪਰਿਵਾਰ ਨੇ ਉਹਨਾਂ ਦੀ ਬਾਂਹ ਜਿਹੜੀ ਫੜਦੇ ਰਹਿਣ ਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਪੁੱਤ, ਇਹਨਾਂ ਨੇ ਪਹਿਲਾਂ ਫੋਨ ਕੀਤਾ ਸੀ ਤੁਹਾਨੂੰ? ਕਿੱਥੋਂ ਕਿੱਥੋਂ ਆਦੇ ਨੇ?
ਹਾਂ ਹਾਂਜੀ ਕੀਤਾ ਸੀਗਾ। ਇਹ ਵੀਰ ਨੇ ਸਾਨੂੰ ਮੱਝ ਲੈ ਕੇ ਉਹਦੀ ਵੀਡੀਓ ਬਣਾ ਕੇ ਫਿਰ ਕੀਤਾ ਸੀ ਵੀ ਤੁਹਾਨੂੰ ਮੱਝ ਪਸੰਦ ਹੈ ਤੇ ਸਾਨੂੰ ਦੱਸ ਦਿਓ, ਨਹੀਂ ਤਾਂ ਅਸੀਂ ਹੋਰ ਵੇਖ ਲਾਂਗੇ। ਅਸੀਂ ਕਿਹਾ ਨਹੀਂ, ਸਾਨੂੰ ਮੱਝ ਪਸੰਦ ਹੈ, ਸਾਡੀ ਬੂਟਾ ਵਰਗੀ ਇਹ ਮੱਝ ਹੈ, ਅਸੀਂ ਇਹੀ ਲੈਣੀ ਹੈ।
ਇਹ ਕਿੱਥੋਂ ਆਏ ਨੇ ਪਤਾ?
ਇਹ ਗੁਰਦਾਸਪੁਰ ਤੋਂ ਆਏ ਨੇ। ਉਹਨਾਂ ਦੇ ਫਾਦਰ ਸਾਹਿਬ, ਉਹਨਾਂ ਨੇ ਕਿਹਾ ਸੀ ਮੇਰੇ ਫਾਦਰ ਸਾਹਿਬ ਛੱਡ ਕੇ ਜਾਣਗੇ, ਨਾਲ ਕੁਛ ਹੋਰ ਮੈਂਬਰ ਆਣਗੇ। ਉਹ ਅੱਜ ਆਣ ਕੇ ਸਾਨੂੰ ਜਿਹੜੀ ਮੱਝ ਹੈ ਦੇ ਚੱਲੇ ਨੇ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹੁਣ ਖੁਸ਼ ਖੁਸ਼ੀ ਹੁਣ?
ਹਾਂਜੀ।
ਪੁੱਤ, ਮੱਝ ਜਿਹੜੀ ਤੁਹਾਡੀ ਸੱਪ ਲੜ ਕੇ ਮਰੀ ਸੀ, ਉਸ ਤੋਂ ਬਾਅਦ ਦੇ ਵਿੱਚ ਅੱਜ ਮੱਝ ਮਿਲ ਗਈ ਤੇ ਕੀ ਕਹਿਣਾ ਹੈ?
ਜੀ। ਅਸੀਂ ਬਹੁਤ ਖੁਸ਼ ਹਾਂ। ਜਿਹੜੇ ਵੀਰਾਂ ਨੇ ਸਾਨੂੰ ਮੱਝ ਦਿੱਤੀ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਰੱਬ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ NRI ਵੀਰਾਂ ਨੇ ਵੀ ਸਾਡੀ ਮਦਦ ਕੀਤੀ, ਰੱਬ ਉਹਨਾਂ ਨੂੰ ਵੀ ਉਮਰਾਂ ਬਖਸ਼ੇ, ਰੱਬ ਚੜ੍ਹਦੀ ਕਲਾ ਵਿੱਚ ਉਹਨਾਂ ਰੱਖੇ, ਕ- ਉਹਨਾਂ ਦੀ ਕਮਾਈ ਵਿੱਚ ਬਰਕਤਾਂ ਪਾਵੇ। ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ।
ਤੇ ਉਹ ਮੱਝ ਸੋਹਣੀ?
ਹਾਂਜੀ।
ਤੇ ਨਾਂ ਕਹਿੰਦੇ ਰੱਖਣਾ, ਨਾਮ ਕੀ ਰੱਖਣਾ?
ਅਸੀਂ ਮੱਝ ਦਾ ਨਾਂ ਬੂਟਾ ਰੱਖਿਆ ਤੇ ਉਹਦੀ ਧੀ ਦਾ ਨਾਮ ਰੱਖਿਆ ਸੋਨਾ।
ਬੂਟਾ ਕਿਉਂ ਰੱਖਿਆ ਨਾ?
ਬੂਟਾ, ਸਾਡੀ ਮੱਝ ਪਹਿਲਾਂ ਹੀ ਮਰ ਚੁੱਕੀ ਸੀ ਤੇ ਹੁਣ ਸਾਨੂੰ ਦੁਬਾਰਾ ਮੱਝ ਮਿਲ ਚੁੱਕੀ ਹੈ, ਇਸ ਲਈ ਉਹਦਾ ਨਾਂ ਵੀ ਅਸੀਂ ਬੂਟਾ ਰੱਖਿਆ।
ਕੀ ਨਾਂ ਕੀ ਪੁੱਤਰ?
ਮਨਦੀਪ ਕੌਰ।